ਹਾਂਜੀ ਮਿੱਤਰੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਵਧੀਆ ਹੋਵੋਗੇ ਸਾਰੇ ਤੇ ਬਹੁਤ ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ ਤੇ ਗੱਲ ਕਰਦੇ ਹਾਂ ਕਿ ਬਾਈ ਬੱਬੂ ਮਾਨ ਦੀ, ਤੇ ਆਪਣੀ ਵੀਡੀਓ ਉਹਦੇ ਰਿਲੇਟਡ ਹੀ ਹੁੰਦੀ ਹੈ, ਤੁਹਾਨੂੰ ਪਤਾ ਹੈ ਆਪਾਂ ਵਲੌਗ ਪਾਈਦੇ। ਤੇ ਬਾਈ ਨੇ ਬੜੇ ਲੋਕ ਕਹਿ ਰਹੇ ਸੀ ਕਿ ਬੱਬੂ ਮਾਨ ਉੱਥੇ ਪਹੁੰਚਿਆ ਨਹੀਂ ਜਦੋਂ ਹੜ੍ਹ ਆਏ ਸੀਗੇ, ਜੋ ਵੀ ਚੱਲਦਾ ਪਿਆ ਸੀ ਪਿੱਛੇ, ਉੱਥੇ ਪਹੁੰਚਿਆ ਨਹੀਂ। ਤੇ ਬਾਈ ਬਾਹਰ ਸ਼ੋਅ ਲਾ ਰਿਹਾ ਸੀਗਾ। ਬਾਈ ਨੇ ਕਿਹਾ ਸੀਗਾ ਕਿ ਜਿੰਨੀ ਵੀ ਕਮਾਈ ਹੋਊਗੀ ਕਿ ਇਹ ਹੜ੍ਹ ਪੀੜਤਾਂ ਲਈ ਸਾਰੀ ਦੇ ਦੇਵਾਂਗੇ ਆਪਾਂ। ਹਾਂਜੀ, ਤੇ ਬਾਈ ਦੀ ਹੁਣੀ ਲੇਟੈਸਟ ਵੀਡੀਓਜ਼ ਆਈਆਂ ਆ, ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਦਿੰਦੇ ਆ, ਤੁਸੀਂ ਦੇਖ ਲਿਓ। ਤੇ ਬਾਈ ਪਹੁੰਚਿਆ ਆ ਡੇਰਾ ਬਾਬਾ ਨਾਨਕ ਧਰਮਾਬਾਦ ਪਿੰਡ ਆ ਕੋਈ, ਤੇ ਉਧਰ ਬਾਈ ਗਿਆ ਆ। ਅੱਗੇ ਤੁਸੀਂ ਵੀਡੀਓ ਪੂਰੀ ਦੇਖ ਲਿਓ ਕਿ ਬਾਈ ਨੇ ਟਰਾਲੀਆਂ ਭੇਜੀਆਂ ਆ, ਆਪ ਵੀ ਗਿਆ ਆ ਉਹ, ਐਲੀ ਮੰਗਟ ਵੀ ਨਾਲ ਹੀ ਆ। ਤੇ ਬਾਈ ਦੀ ਇੱਕ ਸੰਸਥਾ ਆ ਵਨ ਹੋਪ ਵਨ ਚਾਂਸ, ਤੇ ਉਹਦੇ ਥਰੂ ਬਾਈ ਨੇ ਸੇਵਾ ਕੀਤੀ ਆ। ਹਾਂਜੀ, ਤੇ ਬਾਕੀ ਵਰਿੰਦਰ ਘੁੰਮਣ ਜਿਹੜਾ ਆ, ਉਹਦੇ ਬਾਰੇ ਵੀ ਆਪਾਂ ਇੱਕ ਅਗਲੀ ਵੀਡੀਓ 'ਚ ਪਾਵਾਂਗੇ ਕਿ ਜਦੋਂ ਤੱਕ ਉਹ ਜਿੰਦਾ ਸੀਗਾ ਉਦੋਂ ਉਹਨੂੰ ਕਿੱਦਾਂ ਗਾਲਾਂ ਵਗੈਰਾ ਕੱਢਦੇ ਸੀਗੇ। ਉਹਦੀ ਤੁਸੀਂ ਪੁਰਾਣੀਆਂ ਪੋਸਟਾਂ ਚੈੱਕ ਕਰ ਸਕਦੇ ਆ, ਇੰਸਟਾਗ੍ਰਾਮ, ਫੇਸਬੁੱਕ ਕੋਈ ਵੀ। ਉਹਨੇ ਇੱਥੋਂ ਤੱਕ ਕਿ ਆਪਣੇ ਕਮੈਂਟ ਬੰਦ ਕੀਤੇ ਪਏ ਸੀਗੇ ਕਿ ਜਦੋਂ ਮਰ ਜਾਂਦਾ ਬੰਦਾ ਫੇਰ ਬੰਦੇ ਦੀ ਕਿੰਨੀ ਰਿਸਪੈਕਟ ਕਰਦੇ ਆ, ਕਿੱਦਾਂ ਮਿਸ you ਕਿੱਦਾਂ ਕਰਦੇ ਆ ਲੋਕ। ਪਹਿਲਾਂ ਜਦੋਂ ਜਿੰਦਾ ਸੀਗਾ ਉਦੋਂ ਕੁਛ ਨਹੀਂ ਕਰਦਾ ਸੀਗਾ। ਤੇ ਉਹ ਆਪਾਂ ਵੀਡੀਓ ਆਪਾਂ ਤੁਹਾਨੂੰ ਬਾਅਦ 'ਚੋਂ ਸਾਂਝੀ ਕਰ ਦਾਂਗੇ। ਤੁਸੀਂ ਇੰਨੇ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਹੈ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ ਕਿ ਬਾਈ ਟਰੈਕਟਰ ਤੇ ਉਹ ਦੇਖੋ ਸੇਵਾ ਕਰ ਰਿਹਾ, ਪਿੱਛੇ ਟਰਾਲੀਆਂ ਸੀਗੀਆਂ ਤੇ ਆਪਾਂ ਉਹ ਵੀ ਤੁਹਾਨੂੰ ਵੀਡੀਓ ਪੂਰੀ ਪਾ ਦਿੰਨੇ ਆ। ਆ ਦੇਖੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਤੁਸੀਂ ਦੇਖ ਸਕਦੇ ਆ ਕਿਸਾਨ ਮਜ਼ਦੂਰ ਏਕਤਾ ਵਨ ਹੋਪ ਵਨ ਚਾਂਸ ਬਾਈ ਦੀ ਇੱਕ ਸੰਸਥਾ ਆ ਤੇ ਉਹਦੇ ਦੁਆਰਾ ਹੀ ਬਾਈ ਦੀ ਬਾਈ ਨੇ ਸੇਵਾ ਕੀਤੀ ਆ। ਤੁਸੀਂ ਦੇਖ ਸਕਦੇ ਆ ਬਾਈ ਡੇਰਾ ਬਾਬਾ ਨਾਨਕ ਪਿੰਡ ਪਹੁੰਚਿਆ ਆ, ਦੇਖ ਲਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜਿਹੜੇ ਕਹਿੰਦੇ ਸੀਗੇ ਕਿ ਬਾਈ ਨੇ ਸੇਵਾ ਨਹੀਂ ਕੀਤੀ, ਉੱਥੇ ਗਿਆ ਨਹੀਂ, ਬਾਈ ਨੇ ਜਿੰਨੇ ਵੀ ਸ਼ੋਅ ਲਾਏ ਸੀਗੇ ਕੈਨੇਡਾ ਟੂਰ ਤੇ, ਸਾਰੇ ਸਾਰੀ ਕਮਾਈ ਇੱਥੇ ਦੇ ਰਿਹਾ ਆ। ਤੁਸੀਂ ਦੇਖ ਸਕਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ।
ਇਸ ਮੁਲਕ।